ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾ ਰਿਹਾ ਹੈ। ਉਹਨਾਂ ਵੱਲੋਂ ਡਰੱਗ ਮਨੀ ਨਾਲ ਬਣਾਈ ਗਈ ਜਾਇਦਾਦ ਨੂੰ ਫਰੀਜ਼ ਕੀਤਾ ਜਾ ਰਿਹਾ ਹੈ। ਜਿਹੜੇ ਨਸ਼ਾ ਵੇਚਣ ਵਾਲਿਆਂ ਨੇ ਨਜਾਇਜ਼ ਘਰ ਬਣਾਏ ਹਨ, ਉਹਨਾਂ ਨੂੰ ਢਾਹਿਆ ਜਾ ਰਿਹਾ ਹੈ। ਇਸ ਤਰ੍ਹਾਂ ਦੀ ਕਾਰਵਾਈ ਅੱਜ Bathinda ਦੇ ਧੋਬੀਆਣਾ ਵਿਖੇ ਕੀਤੀ ਗਈ, ਜਿੱਥੇ ਸਿਵਲ ਪ੍ਰਸ਼ਾਸਨ ਵੱਲੋਂ ਪੁਲਿਸ ਦੀ ਮਦਦ ਨਾਲ ਘਰਾਂ ਨੂੰ ਢਾਹਿਆ ਗਿਆ। ਇਸ ਮੌਕੇ ਤੇ ਪਹੁੰਚੇ ਐਸਡੀਐਮ ਬਲਕਰਨ ਸਿੰਘ ਮਾਹਲ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਇਹਨਾਂ ਨੂੰ ਨੋਟਿਸ ਦਿੱਤੇ ਗਏ ਸਨ, ਕਿਉਂਕਿ ਇਹਨਾਂ ਵੱਲੋਂ ਨਜਾਇਜ਼ ਉਸਾਰੀ ਕੀਤੀ ਗਈ ਹੈ। ਅੱਜ ਦੋ ਘਰਾਂ ਨੂੰ ਨੋਟਿਸ ਦੀ ਮਿਆਦ ਪੂਰੀ ਹੋਣ ਤੇ ਢਾਹਿਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸੇ ਤਰ੍ਹਾਂ ਹੋਰ ਵੀ ਘਰ ਹਨ ਜਿਨ੍ਹਾਂ ਨੂੰ ਨੋਟਿਸ ਭੇਜੇ ਗਏ ਹਨ। ਮਿਆਦ ਪੂਰੀ ਹੋਣ ਤੇ ਉਹਨਾਂ ਨੂੰ ਵੀ ਢਾਹ ਦਿੱਤਾ ਜਾਵੇਗਾ।
ਪੀਡੀਏ ਦੀ ਹੈਗੀ ਹੈ ਸਰ, ਇਹ ਪੀਡੀਏ ਦੀ ਪ੍ਰਾਪਰਟੀ ਹੈਗੀ ਹੈ Bathinda ਡਿਵੈਲਪਮੈਂਟ ਅਥਾਰਟੀ ਦੀ। ਲੋਕਾਂ ਨੇ ਨਜਾਇਜ਼ ਕਬਜ਼ੇ ਨੇ, ਪੀਡੀਏ ਵੱਲੋਂ ਅਕਵਾਇਰ ਕੀਤੀ ਹੋਈ ਹੈ। ਤਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਅਸੀਂ ਨੋਟਿਸ ਦੇ ਕੇ ਪ੍ਰੋਪਰ ਖਾਲੀ ਕਰਵਾ ਰਹੇ ਹਾਂ। ਸੋ ਜਦੋਂ ਨੋਟਿਸ ਦੇਈਦਾ ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਮੁਤਾਬਕ ਨੋਟਿਸ ਦੇਈਦਾ, ਤੇ ਜੇ ਫਿਰ ਵੀ ਨਹੀਂ ਖਾਲੀ ਕਰਦੇ ਤਾਂ ਫਿਰ ਅਸੀਂ ਆਪ ਜਿਹੜਾ ਕਬਜ਼ਾ ਵਾਪਸ ਲਈਦਾ।
ਕਿੰਨੇ ਘਰਾਂ ਨੂੰ ਅੱਜ ਖਾਲੀ ਕੀਤਾ ਜਾ ਰਿਹਾ ਜੀ?
ਅੱਜ ਦੋ ਹੈਗੇ ਅਸੀਂ ਪਾਈਪਲਾਈਨ ਦੇ ਵਿੱਚ, ਅੱਗੇ ਹੋਰ ਵੀ ਅਗਲੇ ਹਫਤੇ ਜਿਵੇਂ ਜਿਵੇਂ ਨੋਟਿਸ ਦਾ ਟਾਈਮ ਪੂਰਾ ਹੋਈ ਜਾਊਗਾ, ਅਸੀਂ ਉਵੇਂ ਕਾਰਵਾਈ ਕਰੀ ਜਾਵਾਂਗੇ।
ਹਾਂ, ਸਾਡੇ ਵੱਲੋਂ ਜਿਹੜਾ ਅੱਜ ਅਸੀਂ ਧੋਬੀਆਣਾ ਬਸਤੀ ਦੇ ਵਿੱਚ ਇੱਥੇ ਆਏ ਹਾਂ, ਸਿਵਲ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਘਰ ਢਾਉਣ ਸੰਬੰਧੀ ਹੁਕਮ ਜਾਰੀ ਕੀਤੇ ਗਏ ਸੀਗੇ, ਜਿਹਦੇ ਵਿੱਚ ਡਿਊਟੀ ਮੈਜਿਸਟ੍ਰੇਟ ਵੱਲੋਂ ਫੋਰਸ ਮੰਗੀ ਗਈ ਸੀਗੀ, ਤਾਂ ਸਾਡੇ ਵੱਲੋਂ ਮੌਕੇ ਦੇ ਉੱਪਰ ਜਿਹੜੀ ਹੈਗੀ ਫੋਰਸ ਇਹਨਾਂ ਨੂੰ ਡਿਪਲੋਏ ਕੀਤੀ ਗਈ ਹੈ।
ਤਾਂ ਕਰ ਲਾ ਲੋਗੋ ਯਾਰ, ਲੋਗੋ ਤਾਂ।
ਇਹ ਜਿਹੜੇ ਦੋ ਘਰ ਨੇ, ਗੁਰਪ੍ਰੀਤ ਬਾਂਗੀ ਹੈ, ਉਹਨਾਂ ਦੀ ਘਰ ਵਾਲੀ ਰਹਿੰਦੀ ਵਿੱਚ ਨਾਲ ਉਹਦੇ, ਇੱਕ ਰਾਜ ਨਾਂ ਦੀ ਲੇਡੀ ਸੀਗੀ ਜਿਹੜੀ ਇੱਥੇ ਰਹਿੰਦੀ ਹੈ। ਇਹ ਤਿੰਨਾਂ ਦੇ ਉੱਪਰ ਪੰਜ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ, ਪੰਜ ਚਿੱਟੇ ਦੇ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਇਕੱਲੇ ਤਿੰਨ ਇਕੱਲੇ ਗੁਰਪ੍ਰੀਤ ਦੇ ਉੱਪਰ ਦਰਜ ਨੇ। ਸੋ ਇਹਨਾਂ ਦੇ ਉੱਪਰ ਲਗਾਤਾਰ ਜਿਹੜੀ ਐਨਡੀਪੀਐਸ ਦੇ ਇਹਨਾਂ ਦੇ ਮੁਕੱਦਮੇ ਦਰਜ ਨੇ, ਇਹ ਚਿੱਟੇ ਦਾ ਕੰਮ ਦੇ ਵਿੱਚ ਲੱਗੇ ਹੋਏ ਸੀਗੇ। ਸੋ ਅੱਜ ਜਿਹੜੇ ਹੈਗੇ ਨੇ ਸਿਵਲ ਡਿਪਾਰਟਮੈਂਟ ਨੂੰ ਆਇਡੈਂਟੀਫਿਕੇਸ਼ਨ ਕਰਕੇ ਇਹਨਾਂ ਦੇ ਘਰ ਢਾਉਣ ਸੰਬੰਧੀ ਹੁਕਮ ਜਾਰੀ ਕੀਤਾ ਗਿਆ ਸੀਗਾ, ਜਿਹਦੇ ਵਿੱਚ ਅਸੀਂ ਇੱਥੇ ਮੌਕੇ ਤੇ ਆਏ ਹਾਂ ਤੇ ਸਾਡੇ ਵੱਲੋਂ ਜਿਹੜੀ ਹੈਗੀ ਲਾਅ ਐਂਡ ਆਰਡਰ ਮੇਨਟੇਨ ਰੱਖਣ ਲਈ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਅੱਜ ਜਿਹੜਾ ਇਹਨਾਂ ਦੇ ਘਰ ਹੈ ਜਿਹੜੇ ਨਜਾਇਜ਼ ਕਬਜ਼ੇ ਦੇ ਵਿੱਚ ਕੀਤੇ ਗਏ ਨੇ, ਇਹਨਾਂ ਨੂੰ ਢਾਹਿਆ ਜਾਊਗਾ।
ਅੱਗੇ ਕਿਸ ਤਰ੍ਹਾਂ ਰਹੇਗਾ ਜੀ?
ਅੱਗੇ ਵੀ ਜਿਹੜੀ ਇੱਦਾਂ ਦੀ ਕਾਰਵਾਈ ਹੈਗੀ ਹੈ, ਜਿਹਦੇ ਵਿੱਚ ਅਸੀਂ ਦੋ ਤਰ੍ਹਾਂ ਦੀ ਕਾਰਵਾਈ ਕਰ ਰਹੇ ਹਾਂ, ਇਨਫੈਕਟ ਤਿੰਨ ਤਰ੍ਹਾਂ ਦੀ। ਜਿਹੜੇ ਬੰਦੇ ਜਿਹੜੇ ਨਸ਼ਾ ਕਰਦੇ ਆ, ਲੱਗੇ ਹੋਏ ਨੇ, ਵਾਰ-ਵਾਰ ਜੁਰਮ ਕਰੀ ਜਾਂਦੇ ਆ, ਉਹਨਾਂ ਦੇ ਸਾਡੇ ਵੱਲੋਂ ਮੁਕੱਦਮੇ ਜਦੋਂ ਵੀ ਰਿਕਵਰੀ ਹੁੰਦੀ ਮੁਕੱਦਮਾ ਦਰਜ ਕੀਤਾ ਜਾਂਦਾ। ਇਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ, ਕਿਉਂਕਿ ਬੰਦੇ ਨੂੰ ਹੁੰਦਾ ਵੀ ਮੈਂ ਜਿਹੜੀ ਕਮਾਈ ਕਰ ਲਈ ਇਹਨਾਂ ਨੂੰ ਕਿਹੜਾ ਕਿਸੇ ਨੇ ਚੈੱਕ ਕਰਨਾ, ਸੋ ਉਹਨੂੰ ਚੈੱਕ ਕੀਤਾ ਜਾ ਰਿਹਾ, ਪ੍ਰਾਪਰਟੀ ਜਿਹੜੀ ਫੋਰਫਿਟ ਕੀਤੀ ਜਾ ਰਹੀ ਹੈ ਤੇ ਜਿੱਥੇ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸਰਕਾਰੀ ਜਗ੍ਹਾ ਦੇ ਉੱਪਰ ਜਾਂ ਕਿਸੇ ਕੋਈ ਕੰਪਲੇਂਟ ਹੈ ਨਜਾਇਜ਼ ਕਬਜ਼ੇ ਦੀ, ਉਹਦੇ ਉੱਪਰ ਜਿਹੜੀ ਹੈਗੀ ਪ੍ਰਾਪਰਟੀ ਡੈਮੋਲਿਸ਼ ਵੀ ਕੀਤੀ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।